ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸ਼ਾਮ ਦਾ ਹੋ ਗਿਆ 4:30। ਇੱਧਰ ਆਪਾਂ ਸਬਜ਼ੀ ਨੂੰ ਜਿਹੜਾ ਤੜਕਾ ਲਾ ਲਿਆ, ਆਲੂ ਮਟਰਾਂ ਦੀ ਸਬਜ਼ੀ ਹਜੇ ਰਿੱਝਣ ਵਾਲੀ ਰਹੀ ਜੀ, ਤੜਕਾ ਲਾਇਆ ਹਜੇ ਕੇਰਾਂ। ਇੱਧਰ ਮੈਂ ਕਿਹਾ ਪਾਣੀ ਥੋੜ੍ਹਾ ਜਿਹਾ ਗਰਮ ਚਾਹੀਦਾ ਸੀ, ਫਿਰ ਇੱਧਰ ਆਪਾਂ ਸਬਜ਼ੀ ਧਰ ਦਾਂਗੇ ਇਹਦੇ ਤੇ। ਤੇ ਅੱਜ ਠੰਡ ਹੈ ਜਿਹੜੀ ਬਾਹਰ ਬਹੁਤ ਜ਼ਿਆਦਾ ਹੋਈ ਪਈ ਆ, ਬਿਲਕੁਲ ਵੀ ਅੱਜ ਧੁੱਪ ਨਹੀਂ ਨਿਕਲੀ ਸਾਰਾ ਦਿਨ ਵੀ, ਤੇ ਠੰਡ ਬਹੁਤ ਜ਼ਿਆਦਾ ਆ। ਕੱਪੜੇ ਵੀ ਹੁਣ ਜਿਹੜੇ ਬਾਹਰ ਪਏ ਆ ਲਾਹ ਕੇ ਲਿਆਉਂਦੇ, ਕਿਉਂਕਿ ਅੱਜ ਸੁੱਕੇ ਤਾਂ ਹੋਣੇ ਨਹੀਂ ਕੱਪੜੇ, ਧੁੱਪ ਹੀ ਨਹੀਂ ਨਿਕਲੀ ਸਾਰਾ ਦਿਨ ਹੀ ਅੱਜ ਤਾਂ। ਕਈ ਵਾਰੀ ਹੁੰਦਾ ਵੀ ਜਿਵੇਂ ਧੁੱਪ ਨਹੀਂ ਨਿਕਲਦੀ ਪਰ ਠੰਡ ਥੋੜ੍ਹੀ ਜਿਹੀ ਘੱਟ ਹੁੰਦੀ ਹੈ, ਪਰ ਅੱਜ ਠੰਡ ਆ ਜਿਹੜੀ ਉਹ ਵੀ ਬਹੁਤ ਜ਼ਿਆਦਾ ਆ। ਊਂ ਬੱਦਲਵਾਈ ਜਿਹੀ ਹੋਈ ਪਈ ਹੈ ਤੇ ਠੰਡ ਬਹੁਤ ਜ਼ਿਆਦਾ ਹੋਈ ਪਈ ਆ। ਹੁਣ ਬੱਚਿਆਂ ਦੇ ਸਕੂਲ ਸਵੇਰੇ ਖੁੱਲ੍ਹਣੇ ਸੀ, ਹੁਣ ਪਤਾ ਨਹੀਂ ਸਵੇਰੇ ਵੀ ਖੁੱਲ੍ਹਣਗੇ ਕਿ ਨਹੀਂ ਖੁੱਲ੍ਹਣਗੇ, ਕਿਉਂਕਿ ਠੰਡ ਬਹੁਤ ਜ਼ਿਆਦਾ ਹੋਈ ਪਈ ਤੇ ਛੁੱਟੀਆਂ ਸ਼ਾਇਦ ਹੋਰ ਨਾ ਵੱਧ ਜਾਣ। ਆਨਲਾਈਨ ਕਲਾਸਾਂ ਲੱਗਦੀਆਂ ਅੱਗੇ ਇਹਨਾਂ ਦੀਆਂ, ਹਫ਼ਤਾ ਹੋ ਗਿਆ, ਕਿਉਂਕਿ ਹਫ਼ਤੇ ਦੀਆਂ ਛੁੱਟੀਆਂ ਵਧੀਆਂ ਸੀ ਤੇ ਹੁਣ ਜੇ ਠੰਡ ਐਂ ਰਹੀ ਤੇ ਛੁੱਟੀਆਂ ਮੈਨੂੰ ਲੱਗਦਾ ਹੋਰ ਵੱਧ ਜਾਣੀਆਂ। ਇੱਧਰ ਆਪਾਂ ਜਿਹੜਾ ਦਹੀਂ ਆ ਉਹ ਇਹਨੂੰ ਜਾਗ ਲਾਤੀ ਆ ਦੁੱਧ ਨੂੰ ਤੇ ਇਹਨੂੰ ਆਪਾਂ ਢੱਕ ਦਿੰਨੇ ਆ। ਇਹ ਸਟੋਰ 'ਚ ਰੱਖਣਾ ਪੈਂਦਾ ਢੱਕ ਕੇ, ਫਿਰ ਦਹੀਂ ਜੰਮਦਾ। ਇਹਨੂੰ ਵੀ ਠੰਡ ਲੱਗਦੀ ਹੈ ਵਿਚਾਰੇ ਨੂੰ, ਸਟੋਰ 'ਚ ਕੰਬਲ ਦੇ ਵਿੱਚ ਲਪੇਟ ਕੇ।
ਡੈਡੀ ਕਹਿੰਦਾ ਮੰਤਰੀ ਨੇ ਕਿਹਾ 14 ਨੂੰ ਲੱਗਣੇ।
14 ਨੂੰ ਤਾਂ ਲੱਗਣੇ, ਤੁਹਾਨੂੰ ਤਾਂ ਮੌਜ ਬਣ ਜਾਂਦੀ ਤੇ ਜਿਹੜੇ ਪੜ੍ਹਾਈ ਦੀ ਲਾਸ ਹੁੰਦਾ ਉਹ।
ਹੂੰ, ਦੱਸ, ਪੜ੍ਹਾਈ ਦਾ ਲਾਸ ਵੀ ਹੁੰਦਾ।
ਸਬਜ਼ੀ ਆਪਣੀ ਜਿਹੜੀ ਇੱਧਰ ਬਣ ਜੂਗੀ ਹੁਣ ਬਸ ਆਪਾਂ ਉੱਧਰ ਚੱਲਦੇ ਆਂ ਬਾਹਰ, ਧਾਰਾਂ ਧੂਰਾਂ ਚੋਣੇ ਆ। ਪਹਿਲਾਂ ਤਾਂ ਕੱਪੜੇ ਲਾਹੁੰਦੇ ਆ ਤਣੀ ਤੇ ਜਿਹੜੇ ਪਏ ਆ, ਦੁੱਧ ਵਲੇਟ ਕੇ ਪਹਿਲਾਂ ਤਾਂ ਦਹੀਂ ਵਾਲਾ ਇਹ ਰੱਖ ਕੇ ਆਈਏ, ਜੇ ਠੰਡਾ ਹੋ ਗਿਆ ਤਾਂ ਫਿਰ ਦਹੀਂ ਨਹੀਂ ਜੰਮਣਾ।
ਕਹਿੰਦੇ ਪਿੱਛੋਂ ਫੜ ਕੇ ਰੱਖ, ਪਿੱਛੋਂ ਫੜ ਕੇ ਰੱਖ। ਪਿੱਛੋਂ ਕਿੱਥੋਂ ਫੜ ਲੂਗਾ? ਆ ਵੇਖ, ਸਾਡੇ ਘਰੇ ਅੱਜ ਛੋਟਾ ਜਿਹਾ ਬੱਚਾ ਆਇਆ। ਇਹ ਆਂਦੀ ਮੈਂ ਸਾਈਕਲ ਹੀ ਚਲਾਉਣੀ, ਸਾਈਕਲ ਹੀ ਇਹਨੂੰ ਚਲਾਉਣੀ ਨਹੀਂ ਆਉਂਦੀ ਗੀ। ਨਾ ਹਟ ਜਾ ਟਾਈਗਰ। ਹਰਿੰਦਰ ਵਾਲੀ ਸਾਈਕਲ ਹੀ ਆਂਦੀ ਮੈਂ ਚਲਾਉਣੀ ਤੇ ਸਾਈਕਲ ਹੀ ਚਲਾਉਣੀ ਆਉਂਦੀ ਨਹੀਂ।
ਪਹਿਲਾਂ ਮੈਨੂੰ ਪੁੱਛਦੀ ਸੀ ਵੀ ਤੁਹਾਡੀ ਛੋਟੀ ਸਾਈਕਲ ਕਿੱਥੇ ਹੈ? ਮੈਂ ਕਿਹਾ ਛੋਟੀ ਸਾਈਕਲ ਸਾਡੇ ਹੈ ਨੀ, ਤਿੰਨਾਂ ਟਾਇਰਾਂ ਵਾਲੀ ਤੁਹਾਡੀ ਸਾਈਕਲ ਕਿੱਥੇ ਹੈ? ਮੈਂ ਕਿਹਾ ਤਿੰਨਾਂ ਟਾਇਰਾਂ ਵਾਲੀ ਸਾਡੇ ਸਾਈਕਲ ਹੀ ਹੈ ਨਹੀਂ ਗੀ।
ਅੱਜ ਤਾਂ ਕੱਪੜੇ ਵੀ ਨਹੀਂ ਸੁੱਕੇ ਗੇ।
ਹੁਣ ਤਾਂ ਮੈਂ ਕਿਹਾ ਸਾਡੇ ਤੇ ਹੋਰ ਅੱਗੇ ਆ ਕਿੰਨੇ ਦਿਨ ਹੋ ਗਏ ਹੁਣ ਤੱਕ ਵੈਸੇ ਕੱਪੜੇ 4:45।
ਟਾਈਮ ਕਿੰਨਾ ਹੋ ਗਿਆ? 4:30 ਹੋ ਗਏ ਹੋਣੇ ਨਾ, 4:45। ਘਰ ਦਾ ਟਾਈਮ ਹੋ ਗਿਆ ਹਨਾ।
ਹਾਂ, ਇਹਨੂੰ ਅੰਦਰ ਕੁਰਸੀ ਤੇ ਕੇਰਾਂ ਰੱਖ ਦੇ, ਫਿਰ ਵੇਖ ਕੇ ਖਲਾਰ ਖਲੂਰ ਦੇਵਾਂਗੇ ਅੰਦਰ ਥੋੜੇ ਬਹੁਤੇ।
ਮੇਰੇ ਨਾਲ ਨਾ ਅੱਜ ਅਸੀਂ ਰਜਾਈ ਕੱਢੀ ਆ ਹਜੇ, ਅੱਜ ਅਸੀਂ ਰਜਾਈ ਕੱਢੀ ਹਜੇ ਹੁਣ। ਤੇ ਪਹਿਲਾਂ ਕਿੰਨੇ ਦਿਨ ਹੋ ਗਏ ਸੀ ਆਹ ਕੰਬਲ ਹੀ ਲੈਂਦੇ ਸੀ ਤੇ ਇਹਦੇ 'ਚ ਨਹੀਂ ਸੀ ਲੱਗਦੀ ਠੰਡ, ਤੇ ਉਹ ਵੀ ਅੱਜ ਮੈਂ ਵੀਰ ਕੇ ਕੱਢ ਲਈ ਰਜਾਈ ਤੇ ਹਜੇ ਉਹਦੇ ਤੇ ਨਾ ਕਵਰ ਚੜਾਉਣ ਵਾਲਾ। ਹੁਣ ਰਾਤ ਨੂੰ ਆਪਾਂ ਉਹ 'ਤੇ ਕਵਰ ਚੜਾਵਾਂਗੇ ਜਦੋਂ ਲੈਣੀ ਆ। ਤੇ ਕਵਰ ਆਪਾਂ ਨਵੇਂ ਨਵੇਂ ਤਰੀਕੇ ਨਾਲ ਚੜਾਈਦੇ ਆ। ਵੈਸੇ ਤਾਂ ਰਜਾਈਆਂ ਦੇ ਕਵਰ ਨਾ ਇਕੱਠੇ ਹੋ ਜਾਂਦੇ ਆ, ਪਰ ਅਸੀਂ ਜਿਹੜੇ ਨਾ ਉਹ ਆਹ ਤਣੀਆਂ ਲਾ ਕੇ ਚੜਾਉਂਦੇ ਹੁੰਦੇ ਆ ਹਰ ਵਾਰੀ। ਹੁਣ ਰਾਤ ਨੂੰ ਆਪਾਂ ਕਵਰ ਚੜਾਵਾਂਗੇ, ਫਿਰ ਆਪਾਂ ਤੁਹਾਨੂੰ ਵੀ ਦਿਖਾਉਂਦੇ ਆ।
ਉਵੇਂ ਰਜਾਈ ਇਕੱਠੀ ਵੀ ਨਹੀਂ ਹੁੰਦੀ ਤੇ ਜਦੋਂ ਆਪਾਂ ਛਾੜ ਤੇ ਤੋਪੇ ਲਾਉਂਦੇ ਆ ਤੇ ਫਿਰ ਛਾੜ ਜਿਹੜਾ ਆਹ ਕਵਰ ਹੁੰਦਾ ਰਜਾਈ ਦਾ, ਇਹ ਫਟਦਾ ਵੀ ਨਹੀਂ ਤੇ ਰਜਾਈ ਵੀ ਨਹੀਂ ਵਿੱਚ ਇਕੱਠੀ ਹੁੰਦੀ। ਅਸੀਂ ਹੁਣ ਤੱਕ ਆਹ ਕੰਬਲ ਹੀ ਲੈਂਦੇ ਹੁੰਦੇ ਸੀਗੇ ਤੇ ਅੱਜ ਤਾਂ ਆਪਣੇ ਕੱਪੜੇ ਵੀ ਨਹੀਂ ਸੁੱਕੇ ਗਏ। ਹੁਣ ਹੋ ਗਏ 4:45, ਆਪਣੀ ਧਾਰ ਦਾ ਟਾਈਮ। ਜਿਹੜੀ ਗਾਂ ਆਪਣੀ ਸੱਜਰ ਸੂਈ, ਉਹਨੂੰ ਆਪਾਂ ਚੋ ਲੈਂਦੇ ਆ। ਦੂਜੀਆਂ ਦੋ ਬਾਅਦ ਚ ਅਸੀਂ ਇਕੱਠੀਆਂ ਚੋ ਲੈਂਦੇ ਹੁੰਦੇ ਹਾਂ ਕਿਉਂਕਿ ਉਹ ਤੋਕੜਾਂ ਜਿਹੀਆਂ, ਤੇ ਰਾਤ ਨੂੰ ਫਿਰ ਕਵਰ ਚੜਾਵਾਂਗੇ ਆਪਾਂ। ਫਿਰ ਤੁਹਾਨੂੰ ਵੀ ਦਿਖਾਉਂਦੇ।
ਉਹ ਤਾਂ ਲੜੀ ਜਾਂਦੇ ਬਾਹਰ, ਉਹ ਤਾਂ ਲੜੀ ਜਾਂਦੇ ਆ ਬਾਹਰ।
ਉਹ ਦੋ ਉਧਰ ਲੜੀ ਜਾਂਦੇ ਆ, ਇਹਨਾਂ ਦੀ ਲੜਾਈ
ਉਹ ਨੂੰ ਆ ਗਈ ਨਾ, ਪਿੱਛੋਂ ਫੜ ਕੇ ਰੱਖ ਸਾਈਕਲ, ਉਹ ਤਾਂ ਫੜ ਕੇ ਫੜੀ ਨਹੀਂ, ਇਹ ਕਿੱਧਰ ਗਈ? ਕਿੱਧਰ ਗਈ?
ਆਵੇ।
ਇੱਥੇ ਕੀ ਕਰਦੀਆਂ ਨੇ?
ਜੈਕੀ ਪੈਂਦਾ ਯਾਰ, ਉਧਰ ਆਉਂਦੀ ਤਾਂ ਹੈ, ਜੈਕੀ ਪੈਣ ਲੱਗ ਗਿਆ।
ਤੂੰ ਵੀ ਜੈਕੀ ਤੋਂ ਡਰਦੀ ਆ, ਹੋਰ ਤਾਂ ਕਿਸ ਤੋਂ ਡਰਦੀ ਨਹੀਂ ਗੀ, ਹਨਾ? ਇੱਧਰ ਮੰਮੀ ਵੱਢ ਰਹੇ ਆ ਮੇਥੇ। ਅੱਜ ਤਾਂ ਬਹੁਤ ਜ਼ਿਆਦਾ ਠੰਡ ਹੋਈ ਪਈ ਆ। ਆ ਵੀ ਚੱਕੋ ਹਰਮਨ ਆਪਦੀਆਂ ਜੈਕਟਾਂ ਵੁਕਟਾਂ ਜਿਹੀਆਂ। ਉੱਧਰ ਮੈਂ ਲਾ ਕੇ ਆਈ ਸੀ ਮਧਾਣੀ, ਮੱਖਣੀ ਹੈ ਨਹੀਂ ਸੀ, ਮੱਖਣੀ ਬਣ ਜੂ ਹੁਣ ਸ਼ਾਮ ਤੱਕ। ਜਿਹੜੀ ਸੀਗੀ ਉਹ ਸੁਬਾਹ ਖਾਧੀ ਗਈ, ਦੁਪਹਿਰੇ ਖਾਧੀ ਗਈ, ਹੁਣ ਸ਼ਾਮ ਤੱਕ ਫਿਰ ਮੱਖਣੀ ਚਾਹੀਦੀ ਹੈ ਤੇ ਮੱਖਣੀ ਹੈ ਨਹੀਂ ਸੀ, ਤਾਂ ਹੀ ਮੈਂ ਮਧਾਣੀ ਲਾਤੀ। ਮੈਂ ਕਿਹਾ ਚੱਲ 10 ਮਿੰਟਾਂ 'ਚ ਮੱਖਣੀ ਬਣ ਜੂਗੀ ਤੇ ਫਿਰ ਘਿਓ ਕੱਢ ਦਾਂਗੇ। ਇੱਧਰ ਲਾਈ ਹੈ ਮਧਾਣੀ ਤੇ ਧਾਰਾਂ ਚੋਣੀਆਂ ਹੁਣ ਬਸ।
ਲਓ ਵੀ, ਆਪਾਂ ਰਜਾਈ ਤੇ ਕਵਰ ਚੜਾਉਣ ਲੱਗੇ ਸੀਗੇ ਤੇ ਜਿਹੜਾ ਰਜਾਈ ਦਾ ਕਵਰ ਆ, ਆਪਾਂ ਇਹਨੂੰ ਪੁੱਠਾ ਕਰ ਲਿਆ, ਪੁੱਠਾ ਕੀਤਾ ਹੋਇਆ।
ਹੈਂ?
ਆ ਦੇਖੋ, ਆ ਇਹਦੀ ਸਿੱਧੀ ਸਾਈਡ ਆ, ਇਹਨੂੰ ਆਪਾਂ ਪੁੱਠਾ ਕਰ ਲਿਆ।
ਮੰਮਾ, ਮੰਮਾ, ਪੁੱਠਾ ਕਦੋਂ ਕੀਤਾ ਹੈ?
ਪੁੱਠਾ ਪੁੱਤ ਰਜਾਈ ਦੇ ਉੱਤੇ ਚੜਾਉਣਾ, ਇਹ ਉਵੇਂ ਨਹੀਂ ਸੋਹਣਾ ਲੱਗਣਾ। ਹਰਿੰਦਰ ਨੂੰ ਉਵੇਂ ਸੋਹਣਾ ਲੱਗਾ। ਆ ਦੇਖੋ, ਇਹਨੂੰ ਨਾ ਆਪਾਂ ਇਸ ਤਰ੍ਹਾਂ ਤਣੀਆਂ ਲਾਈਆਂ ਹੋਈਆਂ।
ਮੰਮਾ, ਸਿੱਧਾ ਕਰ ਲਓ।
ਸਿੱਧਾ ਕਰਦੇ ਆ, ਰਜਾਈ ਤੇ ਚੜਾ ਲਈਏ, ਰਜਾਈ ਤੇ ਚੜਾਉਂਦੇ ਆ। ਆ ਦੇਖੋ, ਇਸ ਤਰ੍ਹਾਂ ਇਹਨੂੰ ਆਪਾਂ ਨਾ ਚਾਰਾਂ ਕੋਨਿਆਂ ਤੇ ਤੇ ਚਾਰ ਤਣੀਆਂ ਵਿਚਾਲੇ ਲਾਈਆਂ ਹੋਈਆਂ, ਅੱਠ ਤਣੀਆਂ ਲਾਈਆਂ ਹੋਈਆਂ ਆਪਾਂ ਇਹਨੂੰ ਟੋਟਲ। ਤੇ ਇਹਨੂੰ ਆਪਾਂ ਪੁੱਠਾ ਕਰ ਲਿਆ। ਹੁਣ ਆਪਾਂ ਰਜਾਈ ਨੂੰ ਇਹਦੇ ਉੱਪਰ ਵਿਛਾਵਾਂਗੇ। ਇਸੇ ਤਰ੍ਹਾਂ ਆਪਾਂ ਰਜਾਈ ਨੂੰ ਵੀ ਤਣੀਆਂ ਲਾਈਆਂ ਹੋਈਆਂ। ਆਹ ਲਓ ਰਜਾਈ, ਇਸੇ ਤਰ੍ਹਾਂ ਆਪਾਂ ਰਜਾਈ ਨੂੰ ਵੀ ਤਣੀਆਂ ਲਾਈਆਂ ਹੋਈਆਂ। ਆਪਣੀ ਰਜਾਈ ਇਸੇ ਤਰ੍ਹਾਂ ਰਜਾਈ ਨੂੰ ਇਹਦੇ ਉੱਪਰ ਐ ਰੱਖ ਲਾਂਗੇ। ਇਵੇਂ ਆਪਾਂ ਸੇਮ ਰਜਾਈ ਨੂੰ ਤਣੀਆਂ ਲਾਈਆਂ ਹੋਈਆਂ, ਇਹਨਾਂ ਤਣੀਆਂ ਨੂੰ ਆਪਸ 'ਚ ਆਪਾਂ ਗੰਢ ਦੇ ਲਾਂਗੇ। ਇਸੇ ਤਰ੍ਹਾਂ ਹੀ ਸਾਰੀ ਰਜਾਈ ਨੂੰ ਪਹਿਲਾਂ ਆਪਾਂ ਇਹਦੇ ਉੱਪਰ ਵਿਛਾ ਲਾਂਗੇ। ਕਵਰ ਦੇ ਵੱਲੋਂ ਉੱਪਰ ਵਿਛਾ ਲਿਆ। ਹੁਣ ਜਿਹੜੀਆਂ ਆਪਾਂ ਤਣੀਆਂ ਲਾਈਆਂ ਹੋਈਆਂ, ਆਹ ਵਾਲੀਆਂ ਦੇਖੋ, ਆਹ ਕਵਰ ਦੀ ਤਣੀ ਆ, ਆਹ ਰਜਾਈ ਦੀ ਆ, ਇਹਨੂੰ ਆਪਸ 'ਚ ਆਪਾਂ ਐਂ ਗੰਢ ਦੇ ਲਾਂਗੇ। ਇਹ ਬਹੁਤ ਸੌਖਾ ਤਰੀਕਾ ਰਜਾਈ ਤੇ ਕਵਰ ਚੜਾਉਣ ਦਾ, ਤੇ ਇਹਦੇ ਨਾਲ ਜਿਹੜੀ ਰਜਾਈ ਆ, ਲਓ ਆਪਾਂ ਗੰਢ ਦੇ ਲਈ ਇਹਨੂੰ। ਰਜਾਈ ਹੈ ਜਿਹੜੀ ਉਹ ਇਕੱਠੀ ਵੀ ਨਹੀਂ ਹੁੰਦੀ। ਸਾਰੀਆਂ ਜਿਹੜੀਆਂ ਤਣੀਆਂ ਆਪਾਂ ਬਰਾਬਰ ਬਰਾਬਰ ਤੇ ਲਾਈਆਂ, ਜਿੱਥੇ ਕਵਰ ਤੇ ਤਣੀ ਲੱਗੀ ਆ ਉਹੀ ਸੇਮ ਜਗ੍ਹਾ ਤੇ ਰਜਾਈ ਤੇ ਤਣੀ ਲਾਈ ਹੋਈ ਆ ਆਪਾਂ, ਠੀਕ ਆ। ਤੇ ਇਸੇ ਤਰ੍ਹਾਂ ਹੀ ਸੇਮ ਸਾਰੀਆਂ, ਆਹ ਲਓ ਇਹਨੂੰ ਵੀ ਆਪਾਂ ਗੰਢ ਦੇ ਲਈ।
ਤੇ ਹੁਣ ਇਹਨੂੰ ਪੁੱਠਾ ਕਰ ਦੋਗੇ?
ਪੁੱਠਾ ਕਰੂੰਗੀ, ਉਹ ਪੁੱਠਾ, ਉਹਨੂੰ ਸਿੱਧਾ ਕਰਾਂਗੇ। ਹਰਿੰਦਰ ਨੂੰ ਐ ਆ ਵੀ ਇਹਨੂੰ ਐ ਕਾਹਤੋਂ ਕਰਤਾ। ਇਹ ਨਾ ਬੜਾ ਹੀ ਸੌਖਾ ਤਰੀਕਾ। ਪਹਿਲਾਂ ਨਾ ਮੈਂ ਰਜਾਈ ਦੇ ਕਵਰ ਤੇ ਤੋਪੇ ਲਾਉਂਦੀ ਹੁੰਦੀ ਸੀਗੀ, ਤੇ ਮੈਂ ਜਦੋਂ ਵੀ ਤੋਪੇ ਲਾਉਣੇ ਨਾ ਤੇ ਸਾਡੇ ਇੱਕ ਦੋ ਕਵਰ ਫਟ ਗਏ, ਤੋਪੇ ਲਾਉਣ ਨਾਲ ਕਵਰ ਫਟ ਜਾਂਦੇ ਆ। ਤੇ ਇਹ ਬਾਹਲਾ ਸੌਖਾ ਤਰੀਕਾ, ਸਾਡੇ ਕੰਬਲਾਂ ਤੇ ਵੀ ਇਵੇਂ ਹੀ ਅਸੀਂ ਕਵਰ ਚੜਾਏ ਹੋਏ।
ਫਟ ਤਾਂ ਨਹੀਂ, ਅੱਧੇ ਤਾਂ ਮੈਂ ਹੀ ਪਾੜ ਦਿੰਦਾ ਹੈਗਾ।
ਹਰਿੰਦਰਾ ਦਾ ਅੱਧੇ ਤਾਂ ਮੈਂ ਹੀ ਪਾੜ ਦਿੰਦਾ ਸੀਗਾ, ਸ਼ੈਤਾਨ ਆ ਨਾ ਇਹ ਤਾਂ। ਇਸੇ ਤਰ੍ਹਾਂ ਹੀ ਹੁਣ ਆਪਾਂ ਸਾਰੀਆਂ ਤਣੀਆਂ, ਸੌਫਟ ਬਹੁਤ ਹੈ।
ਸੌਫਟ ਬੜਾ, ਸੌਫਟ ਬਹੁਤ ਆ।
ਇਹ ਤਾਂ ਰਜਾਈ ਕੱਢਣ ਹੀ ਨਹੀਂ ਦਿੰਦਾ ਸੀ ਅੱਜ ਹੀ, ਕਹਿੰਦਾ ਸੀ ਮੰਮੀ ਹਜੇ ਰਜਾਈ ਨਾ ਕੱਢੋ। ਚਲੋ ਵੀ ਆਪਾਂ ਸਾਰੀਆਂ ਤਣੀਆਂ ਬੰਨ੍ਹ ਲਈਏ, ਫਿਰ ਆਪਾਂ ਇਹਨੂੰ ਸਿੱਧਾ ਕਰਕੇ ਤੁਹਾਨੂੰ ਦਿਖਾਉਂਦੇ ਹਾਂ। ਲਓ ਵੀ ਰਜਾਈ ਤੇ ਆਪਣੀ ਤੇ ਕਵਰ ਚੜ ਗਿਆ, ਦੇਖੋ ਕਿੰਨਾ ਵਧੀਆ, ਬਿਨਾਂ ਕੋਈ ਆਪਾਂ ਤੋਪਾ ਨਹੀਂ ਲਾਇਆ ਕਿਸੇ ਤਰ੍ਹਾਂ ਦਾ ਵੀ, ਹਨਾ।
ਸੌਫਟ।
ਕੋਈ ਸਿਉਂਤਾ ਆਪਾਂ
ਅੱਗੇ ਆਪਾਂ ਮੈਨੂੰ ਉਹੀ ਲੈ ਜਾਂਦੇ ਸੀਗੇ ਉੱਤੇ।
ਹਾਂ ਗਰਮੀਆਂ 'ਚ ਉਹ ਇਹਦੇ ਨਾਲ ਦਾ ਪੁੱਤ ਕੰਬਲ ਵੀ ਆਪਣੇ।
ਆਹਾ।
ਆ ਵੇਖੋ ਜੀ, ਆਹ ਇਸ ਤਰ੍ਹਾਂ ਆਪਾਂ ਤਣੀਆਂ ਦੀ ਗੰਢ ਦਿੱਤੀ ਹੋਈ ਆ। ਆ ਦੇਖੋ, ਇਸ ਤਰ੍ਹਾਂ ਆਪਾਂ ਤਣੀਆਂ ਦੀ ਗੰਢ ਦੇ ਲਈ ਤੇ ਆ ਹੁਣ ਜਿੱਪ ਨੂੰ ਆਪਾਂ ਬੰਦ ਕਰ ਦਾਂਗੇ। ਇੱਧਰ ਵੇਖੋ, ਇਹਨੂੰ ਬਸ ਆਹੀ ਚੜ੍ਹ, ਜਿੱਦਣ ਆਹ ਨਵੀਂ ਚਾਦਰ ਵਿਛਾਈ ਆ ਇਹਨੂੰ ਉਦੋਂ ਵੀ ਇਹੀ ਚਾਅ ਚੜਿਆ ਪਿਆ ਸੀਗਾ। ਆ ਦੇਖੋ, ਸਿਰ ਮਰਵਾ ਲਿਆ ਕੰਧ ਨਾਲ। ਸਾਰੀ ਰਜਾਈ ਤੇ ਕਵਰ ਆਪਾਂ ਚੜਾ ਲਿਆ ਤੇ ਕਿੰਨਾ ਸੋਹਣਾ ਲੱਗਦਾ ਇਹ। ਤੇ ਕੋਈ ਆਪਾਂ ਇਹਨੂੰ ਤੋਪਾ ਨਹੀਂ ਲਾਇਆ, ਕੋਈ ਕੁਛ ਨਹੀਂ ਲਾਇਆ, ਤੇ ਕਿੰਨੀ ਛੇਤੀ ਬਸ ਪੰਜਾਂ ਪੰਜਾਂ ਕੁ ਮਿੰਟਾਂ 'ਚ ਚੜ੍ਹ ਜਾਂਦਾ ਇਸ ਤਰ੍ਹਾਂ।
ਇਸ ਤਰ੍ਹਾਂ ਉੱਤੇ ਪੈ ਵੀ ਚਾਹੀਦਾ।
ਇਹ ਬਹੁਤ ਹੀ ਸੌਖਾ ਜਿਹਾ ਤਰੀਕਾ ਹੈ ਨਾ ਇਸ ਤਰ੍ਹਾਂ ਇਹਨੂੰ ਕਵਰ ਇਸ ਤੇ ਇਹਦੇ 'ਤੇ ਚੜਾਉਣ ਦਾ।
ਸੋ ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਜੋ ਆਪਾਂ ਕੋਈ ਵੀ ਨਵੀਂ ਵੀਡੀਓ ਪਾਉਂਦੇ ਆ, ਵਲੌਗ ਪਾਉਂਦੇ ਆ, ਤੁਹਾਡੇ ਤੱਕ ਪਹੁੰਚ ਸਕੇ, ਹਨਾ? ਆਪਾਂ ਕੋਈ ਵੀ ਨਵੀਂ ਜਾਣਕਾਰੀ। ਤੇ ਜਿਹੜੇ ਵੀ ਭੈਣ ਭਰਾ ਆਪਣੇ ਵਲੌਗ ਦੇ ਡੇਲੀ ਕਮੈਂਟ ਕਰਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਸਾਰੀਆਂ ਭੈਣਾਂ ਜਿਹੜੀਆਂ ਡੇਲੀ ਕਮੈਂਟ ਕਰਦੀਆਂ। ਪਰਸੋਂ ਚੌਥੇ ਆਪਾਂ ਵਲੌਗ ਪਾਇਆ ਸੀ ਸੂਟ ਵਾਲਾ, ਸੋ ਸੂਟ ਦੇ ਬਹੁਤ ਜ਼ਿਆਦਾ ਸ਼ਾਰਟ ਪਾਇਆ ਸੀ, ਵਲੌਗ ਵੀ ਪਾਇਆ ਸੀ, ਸ਼ਾਰਟ ਵੀ ਪਾਇਆ ਸੀ। ਉਹ ਸ਼ਾਰਟ ਤੇ ਬਹੁਤ ਸਾਰੇ ਮੈਸੇਜ ਆਏ, ਬਹੁਤ ਸਾਰੇ ਕਮੈਂਟ ਆਏ। ਤੁਹਾਡੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਹਨਾ, ਵੀ ਤੁਸੀਂ ਇੰਨਾ ਵਧੀਆ ਪਸੰਦ ਕਰਦੇ ਹੋ ਸਾਡੇ ਵਲੌਗਾਂ ਨੂੰ। ਸੋ ਇਸੇ ਤਰ੍ਹਾਂ ਸਾਰੇ ਭੈਣ ਭਰਾ, ਹਨਾ, ਆਪਣੇ ਵਲੌਗ ਦੇਖਦੇ ਰਿਹਾ ਕਰੋ, ਕਮੈਂਟ ਕਰਦੇ ਰਿਹਾ ਕਰੋ।
ਆ ਜੈਪੜੀ ਲੱਗਦੀ ਅੰਮਾ ਇਹਦੀ।
ਜਿੱਪ ਲੱਗਦੀ ਹੈ ਪੁੱਤ, ਜਿੱਪ ਲਾਉਣੀ ਆ। ਸੋ ਬਾਕੀ ਸਿਰੇ ਬੱਚਿਆਂ ਦੀਆਂ, ਤੇਰਾ ਵੀ ਮੈਸੇਜ ਆ ਗਿਆ। ਚਲੋ ਜੀ, ਬੱਚਿਆਂ ਦੀਆਂ ਛੁੱਟੀਆਂ ਹੋਰ ਵੱਧ ਗਈਆਂ, ਕਿਉਂਕਿ ਅੱਜ ਨਾ ਠੰਡ ਬਹੁਤ, ਅੱਜ ਬਾਹਰ ਸੱਚੀ ਬਹੁਤ ਠੰਡ ਹੋਈ ਪਈ ਆ।
ਇਹ ਨਹੀਂ ਲੱਗਦੀ।
ਤੇ ਲੱਗਦੀ ਆ ਪੁੱਤ।
ਉਹ ਮੂੰਹ ਗੰਢ ਆ ਗਈ।
ਉਹ ਗੰਢ ਕਿਵੇਂ ਆ ਗਈ? ਆਹ ਦੇਖੋ, ਲੈ ਲਾ ਇਹਨੂੰ, ਲੈ ਹੁਣ ਕਿਵੇਂ ਲੱਗ ਗਈ ਦੇਖ ਐਵੇਂ। ਲਓ ਜੀ, ਇਹ ਤਾਂ ਲੈ ਕੇ ਤੇ ਪੈ ਗਿਆ। ਇਹ ਨਾ ਰਜਾਈ ਕੱਢਣ ਨਹੀਂ ਸੀ ਦਿੰਦਾ, ਕਹਿੰਦਾ ਸੀ ਮੈਨੂੰ ਗਰਮੀ ਆਉਂਦੀ ਹੈ, ਰਜਾਈ ਨਹੀਂ ਕੱਢਣੀ, ਮੈਨੂੰ ਗਰਮੀ ਆਉਂਦੀ।
ਨਹੀਂ, ਅੱਜ ਨਹੀਂ ਗਰਮੀ ਆਉਂਦੀ, ਅੱਜ ਤਾਂ ਚਾਅ ਚੜਿਆ ਪਿਆ।
ਤੇ ਅੱਜ ਫਿਰ ਪਰ ਪੋਹ ਦਾ ਮਹੀਨਾ ਚੱਲ ਰਿਹਾ ਹਨਾ, ਹੁਣ ਠੰਡ ਹੋ ਗਈ, ਅੱਜ ਤਾਂ ਬਹੁਤ ਹੋ ਗਈ।
ਪੋਹ ਦਾ ਮਹੀਨਾ, ਪੋਹ ਦਾ ਮਹੀਨਾ ਮੁੱਕ ਵੀ ਗਿਆ।
ਤੇ ਅੱਜ ਤਾਂ ਬਹੁਤ ਜ਼ਿਆਦਾ ਠੰਡ ਹੋ ਗਈ। ਸੋ ਲਓ ਵੀ ਆਪਾਂ ਰਜਾਈ ਤੇ ਕਵਰ ਚੜਾ ਲਿਆ। ਪਤਾ ਅੱਜ ਮੈਂ ਸੁਬਾਹ ਰਜਾਈ ਕੱਢੀ ਸੀਗੀ ਤੇ ਫਿਰ ਮੈਂ ਕਿਹਾ ਚੱਲ ਥੋੜ੍ਹਾ ਜਿਹਾ ਨਾ ਹਵਾ ਜਿਹੀ ਲੱਗ ਜੂਗੀ। ਤੇ ਆਪਾਂ ਜਦੋਂ ਕਵਰ ਰੱਖਦੇ ਹੁੰਦੇ ਉਦੋਂ ਧੋ ਕੇ ਰੱਖਦੇ ਹੁੰਦੇ ਆ ਇਹ। ਸੋ ਹੁਣ ਆਪਾਂ ਧੋਤਾ ਨਹੀਂ ਇਹ, ਹੁਣ ਆਪਾਂ ਉਵੇਂ ਉਹ ਕਰ ਲਿਆ। ਜਦੋਂ ਰੱਖਿਆ ਸੀ ਉਦੋਂ ਧੋ ਕੇ ਰੱਖਿਆ ਸੀ, ਅੱਜ ਇਹਨੂੰ ਥੋੜ੍ਹੀ ਜਿਹੀ ਹਵਾ ਜਿਹੀ ਲਵਾ ਲਈ। ਸੋ ਆਪਾਂ ਇਵੇਂ ਚੜਾ ਲਿਆ, ਕਿਉਂਕਿ ਹੁਣ ਧੋ ਦਿੰਦੇ ਫਿਰ ਸੁੱਕਦਾ ਨਹੀਂ, ਹੁਣ ਧੁੱਪ ਨਹੀਂ ਨਿਕਲਦੀ ਗੀ। ਤੇ ਕੰਬਲ ਵਾਲਾ ਕਵਰ ਆ ਜਿਹੜਾ, ਉਹਨੂੰ ਆਪਾਂ ਹੁਣ ਧੋ ਦਾਂਗੇ। ਕੰਬਲ ਆਪਾਂ ਹੁਣ ਤੱਕ ਲਿਆ ਹੋਇਆ ਸੀ, ਉਹ 'ਤੇ ਵੀ ਕਵਰ ਚੜਾਇਆ ਹੋਇਆ ਸੀ, ਉਹਨੂੰ ਆਪਾਂ ਹੁਣ ਧੋ ਦਾਂਗੇ। ਸੋ ਇਸੇ ਤਰ੍ਹਾਂ ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਇਸੇ ਤਰ੍ਹਾਂ ਆਪਣੇ ਵਲੌਗ ਦੇਖ ਕੇ ਕਮੈਂਟ ਕਰਦੇ ਰਿਹਾ ਕਰੋ। ਜਿਹੜੀਆਂ ਭੈਣਾਂ ਕਮੈਂਟ ਕਰਦੀਆਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਤੇ ਵੀਡੀਓ ਦੇਖਣ ਲਈ ਵੀ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ।